ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਦੀ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਲਾਲ ਕਿਲ੍ਹੇ ਦੇ ਸਾਹਮਣੇ ਚਾਂਦਨੀ ਚੌਕ ਵਿੱਚ ਸ਼ਹਾਦਤ ਤੋਂ ਪਹਿਲਾਂ ਜਿਨ੍ਹਾਂ ਤਿੰਨ ਸਿੱਖਾਂ ਨੂੰ ਵੱਖ-ਵੱਖ ਕਿਸਮ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਉਹਨਾਂ ਵਿੱਚ ਭਾਈ ਮਤੀ ਦਾਸ ਦੇ ਛੋਟੇ ਵੀਰ ਭਾਈ ਸਤੀ ਦਾਸ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਚਾਂਦਨੀ ਚੌਕ ਦੇ ਵਰਤਮਾਨ ਫੁਹਾਰੇ ਵਾਲੇ ਸਥਾਨ ਦੇ ਨੇੜੇ ਇੱਕ ਥੰਮ੍ਹ ਨਾਲ ਬੰਨ੍ਹ ਕੇ ਜਿਉਂਦੇ ਸਾੜ ਕੇ ਸ਼ਹੀਦ ਕੀਤਾ ਗਿਆ ਸੀ। ਇਹ ਸ਼ਹੀਦੀ ਨੌਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਹੋਈ ਮੰਨੀ ਜਾਂਦੀ ਹੈ। ਭਾਈ ਸਤੀ ਦਾਸ ਦੇ ਪੜਦਾਦਾ ਭਾਈ ਪਰਾਗਾ ਸਨ, ਜੋ ਗੁਰੂ ਘਰ ਦੇ ਅਨੰਨ ਸੇਵਕ ਤੇ ਇਤਿਹਾਸਕ ਵਿਅਕਤੀ ਹੋਏ ਹਨ। ਹਰਿਦੁਆਰ ਦੇ ਪਾਂਡਿਆਂ ਦੀਆਂ ਵਹੀਆਂ ਤੇ ਮਟਨ ਸਾਹਿਬ ਦੇ ਕਸ਼ਮੀਰੀ ਪੰਡਤਾਂ ਪਾਸ ਸੈਂਕੜੇ ਸਾਲਾਂ ਦੇ ਸੰਭਾਲੇ ਹੋਏ ਵਹੀਆਂ ਦੇ ਰੂਪ ਵਿੱਚ ਖਾਨਦਾਨਾਂ ਦੇ ਪਰਿਵਾਰਕ ਪਿਛੋਕੜ ਵਿੱਚ ਭਾਈ ਸਤੀ ਦਾਸ ਦੇ ਖਾਨਦਾਨ ਦਾ ਵੇਰਵਾ ਗਿਆਨੀ ਮੋਤਾ ਸਿੰਘ ਚੱਕਵਾਲੀਆ ਨਵੀਂ ਦਿੱਲੀ ਵਾਲਿਆਂ ਨੇ ਲੱਭਿਆ ਹੈ। ਪਾਂਡਿਆਂ ਦੇ ਉਸ ਰਿਕਾਰਡ ਵਿੱਚ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਦੇ ਗੁਰਮੁਖੀ ਅੱਖਰਾਂ ਵਿੱਚ ਦਸਤਖਤ ਵੀ ਮਿਲੇ ਹਨ। ਅੱਜ ਕੱਲ੍ਹ ਹਰਿਦੁਆਰ ਦੇ ਪਾਂਡੇ ਪਰਮੇਸ਼ਵਰੀ ਦਾਸ ਪਾਸ ਉਹ ਪੁਰਾਣੀ ਵਹੀ ਸੰਭਾਲੀ ਪਈ ਹੈ, ਜਿਸ ਅਨੁਸਾਰ ਇਹ ਪਰਿਵਾਰ ਜਿਹਲਮ ਜ਼ਿਲ੍ਹੇ ਵਿੱਚ ਚੱਕਵਾਲ ਤੋਂ ਥੋੜ੍ਹੀ ਦੂਰ ਪਿੰਡ ਕਰਿਆਲਾ ਦਾ ਰਹਿਣ ਵਾਲਾ ਸੀ। ਇਸ ਪਿੰਡ ਦੀ ਬਹੁਤੀ ਵਸੋਂ ਮੁਸਲਮਾਨੀ ਸੀ। ਥੋੜ੍ਹੇ ਜਿਹੇ ਘਰ ਛਿੱਬਰ ਬ੍ਰਾਹਮਣਾਂ ਦੇ ਸਨ। ਭਾਈ ਪਰਾਗਾ ਨੇ ਗੁਰੂ ਘਰ ਨਾਲ ਜੁੜ ਕੇ ਗੁਰਸਿੱਖੀ ਧਾਰਨ ਕੀਤੀ ਤੇ ਫਿਰ ਸੇਵਾ ਤੇ ਸਿਮਰਨ ਰਾਹੀਂ ਆਤਮਿਕ ਗਿਆਨੀ ਬਣ ਗਏ। ਹੌਲੀ ਹੌਲੀ ਇਹ ਸਾਰਾ ਖਾਨਦਾਨ ਹੀ ਸਿੱਖ ਲੋਕ ਲਹਿਰ ਨਾਲ ਜੁੜ ਕੇ ਗੁਰੂ ਘਰ ਦੇ ਨਿਕਟਵਰਤੀ ਵਿੱਚ ਗਿਣਿਆ ਜਾਣ ਲੱਗਾ। ਹਰਿਦੁਆਰ ਵਿੱਚ ਸੰਭਾਲੀਆਂ ਵਹੀਆਂ ਅਨੁਸਾਰ ਭਾਈ ਪਰਾਗਾ ਦਾ ਸੁਪੁੱਤਰ ਦਵਾਰਕਾ ਦਾਸ ਸੀ, ਜੋ ਆਪਣੇ ਪਿਤਾ ਵਾਂਗ ਹੀ ਗੁਰਮੁਖੀ ਜੀਵਨ ਵਿੱਚ ਪਰਪੱਕ ਰਿਹਾ। ਦਵਾਰਕਾ ਦਾਸ ਦੇ ਚਾਰ ਸੁਪੁੱਤਰ ਸਨ, ਜਿਨ੍ਹਾਂ ਦੇ ਨਾਮ ਸਨ ਹਰਭਗਤ ਦਾਸ, ਕਬੂਲ ਦਾਸ, ਮਨੋਹਰ ਦਾਸ ਤੇ ਲਖਮੀ ਦਾਸ। ਇਹਨਾਂ ਵਿੱਚੋਂ ਦੋ ਹਰਭਗਤ ਦਾਸ ਤੇ ਮਨੋਹਰ ਦਾਸ ਦੀ ਕੋਈ ਸੰਤਾਨ ਨਹੀਂ ਸੀ। ਲਖਮੀ ਦਾਸ ਦਾ ਇੱਕ ਪੁੱਤਰ ਭਾਈ ਸਾਹਿਬ ਚੰਦ ਸੀ, ਜਿਸ ਦੇ ਅੱਗੇ ਦੋ ਸੁਪੁੱਤਰ ਹੋਏ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਸਿੰਘ ਸਜ ਗਏ। ਭਾਈ ਕਬੂਲ ਦਾਸ ਦੇ ਤਿੰਨ ਸੁਪੁੱਤਰ ਸਨ। ਸਭ ਤੋਂ ਵੱਡੇ ਭਾਈ ਮਤੀ ਦਾਸ, ਉਹਨਾਂ ਤੋਂ ਛੋਟੇ ਭਾਈ ਸਤੀ ਦਾਸ ਤੇ ਤੀਜੇ ਭਾਈ ਜਤੀ ਦਾਸ। ਇਉਂ ਪਿੰਡ ਕਰਿਆਲਾ, ਤਹਿਸੀਲ ਚੱਕਵਾਲ, ਜ਼ਿਲ੍ਹਾ ਜਿਹਲਮ ਵਿੱਚ ਭਾਈ ਪਰਾਗਾ ਦੇ ਖਾਨਦਾਨ ਦੇ ਘਰ ਵੱਧਦੇ ਚਲੇ ਗਏ। ਭਾਈ ਸਤੀ ਦਾਸ ਨੇ ਆਪਣੀ ਪਰਿਵਾਰਕ ਪਰੰਪਰਾ ਅਨੁਸਾਰ ਬਚਪਨ ਵਿੱਚ ਹੀ ਪੰਜਾਬੀ, ਬਰਜ ਭਾਸ਼ਾ ਤੇ ਸੰਸਕ੍ਰਿਤ ਦਾ ਭਾਸ਼ਾਈ ਗਿਆਨ ਪ੍ਰਾਪਤ ਕਰਕੇ ਫਿਰ ਫਾਰਸੀ ਪੜ੍ਹ ਲਈ, ਜੋ ਉਸ ਸਮੇਂ ਦੀ ਸਰਕਾਰੀ ਭਾਸ਼ਾ ਸੀ, ਤੇ ਨਾਲ ਹੀ ਗਣਿਤ ਵਿੱਦਿਆ ਪ੍ਰਾਪਤ ਕੀਤੀ। ਇਉਂ ਉਸ ਸਮੇਂ ਵਿੱਦਿਅਕ ਪ੍ਰਣਾਲੀ ਵਿੱਚ ਨਿਪੁੰਨ ਹੋ ਕੇ ਆਪ ਘਰ ਦੇ ਕਾਰੋਬਾਰ ਵਿੱਚ ਵਧੇਰੇ ਸਮਾਂ ਦੇਣ ਲੱਗੇ। ਪਰ ਜਦੋਂ ਵੀ ਪਰਿਵਾਰ ਗੁਰੂ ਘਰ ਦੇ ਦਰਸ਼ਨਾਂ ਲਈ ਕੀਰਤਪੁਰ ਸਾਹਿਬ ਆਉਂਦਾ ਤਾਂ ਭਾਈ ਸਤੀ ਦਾਸ ਵੀ ਕੀਰਤਪੁਰ ਆਉਂਦੇ ਰਹੇ। ਜਦੋਂ ਗੁਰੂ ਤੇਗ ਬਹਾਦਰ ਨੌਵੀਂ ਨਾਨਕ ਜੋਤ ਬਣ ਕੇ ਲੋਕ ਲਹਿਰ ਦੀ ਅਗਵਾਈ ਕਰਨ ਲੱਗੇ ਤਾਂ ਭਾਈ ਮਤੀ ਦਾਸ ਨੂੰ ਉਹ ਆਪਣਾ ਦੀਵਾਨ ਬਣਾ ਕੇ ਆਪਣੇ ਪਾਸ ਹੀ ਰੱਖ ਲਿਆ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਨਗਰ ਦੀ ਉਸਾਰੀ ਦਾ ਕੰਮ ਭਾਈ ਮਤੀ ਦਾਸ ਨੂੰ ਸੌਂਪਿਆ ਤੇ ਜਦੋਂ ਕੁਝ ਮਹੀਨਿਆਂ ਪਿੱਛੋਂ ਭਾਰਤ ਦੀ ਯਾਤਰਾ ਕਰਨ ਲਈ ਚੱਲੇ ਤਾਂ ਭਾਈ ਮਤੀ ਦਾਸ ਨੂੰ ਸੌਂਪੀ ਸੇਵਾ ਨਿਭਾਉਣ ਲਈ ਭਾਈ ਸਤੀ ਦਾਸ ਨੂੰ ਵੀ ਬੁਲਾ ਲਿਆ ਤੇ ਇਉਂ ਸਹਾਇਕ ਦੀਵਾਨ ਦਾ ਕਾਰਜ ਭਾਈ ਸਤੀ ਦਾਸ ਨੂੰ ਸੌਂਪਿਆ। ਭਾਈ ਸਤੀ ਦਾਸ ਜੀ ਸਵੇਰੇ ਸ਼ਾਮ ਵਧੇਰੇ ਸਮਾਂ ਨਾਮ ਸਿਮਰਨ ਵਿੱਚ ਗੁਜ਼ਾਰਦੇ, ਦੀਵਾਨ ਸਮੇਂ ਸੰਗਤ ਵਿੱਚ ਆ ਕੇ ਕੀਰਤਨ ਸੁਣਦੇ ਤੇ ਬਾਕੀ ਦਾ ਦਿਨ ਅਨੰਦਪੁਰ ਦੀ ਉਸਾਰੀ ਤੇ ਗੁਰੂ ਘਰ ਦੇ ਹੋਰ ਕੰਮਾਂ ਵਿੱਚ ਬਿਤਾਉਂਦੇ। ਜਦੋਂ ਸੋਲਾਂ ਸੌ ਪਝੱਤਰ ਈਸਵੀ ਨੂੰ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਨਾਲ ਸਭ ਗੈਰ ਮੁਸਲਮਾਨਾਂ ਨੂੰ ਜ਼ਬਰਦਸਤੀ ਧਰਮ ਬਦਲਣ ਲਈ ਮਜਬੂਰ ਕੀਤਾ ਜਾਣ ਲੱਗਾ ਤਾਂ ਧਰਮ ਵਿਸ਼ਵਾਸ ਦੀ ਆਜ਼ਾਦੀ ਲਈ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਬਲੀਦਾਨ ਦੇਣ ਦਾ ਫੈਸਲਾ ਕੀਤਾ। ਸਮੇਂ ਦੇ ਹਾਕਮਾਂ ਨੂੰ ਚੁਣੌਤੀ ਭਰਿਆ ਸੁਨੇਹਾ ਭੇਜ ਕੇ ਦਿੱਲੀ ਤੋਂ ਗ੍ਰਿਫਤਾਰੀ ਲਈ ਹੁਕਮ ਆਉਣ ਤੋਂ ਪਹਿਲਾਂ ਹੀ ਦੇਸ਼ ਵਾਸੀਆਂ ਨੂੰ ਸਾਵਧਾਨ ਕਰਨ ਲਈ ਅਨੰਦਪੁਰ ਚਲੇ ਗਏ। ਕਾਫੀ ਸੰਗਤ ਨਾਲ ਹੀ ਤੁਰ ਪਈ, ਪਰ ਪੰਜਾਬ ਤੋਂ ਅੱਗੇ ਰਾਜਪੂਤਨੇ ਵਿੱਚ ਦਾਖਲ ਹੋਣ ਸਮੇਂ ਗੁਰੂ ਸਾਹਿਬ ਨੇ ਬਾਕੀ ਸੰਗਤ ਨੂੰ ਵਾਪਸ ਪਰਤ ਜਾਣ ਦਾ ਆਦੇਸ਼ ਦਿੱਤਾ ਤੇ ਕੇਵਲ ਪੰਜ ਸਿੱਖਾਂ ਨੂੰ ਹੀ ਆਪਣੇ ਨਾਲ ਰੱਖਿਆ, ਜਿਨ੍ਹਾਂ ਵਿੱਚੋਂ ਕਰਿਆਲੇ ਦੇ ਦੇ ਛਿੱਬਰ ਖਾਨਦਾਨ ਦੇ ਦੋਵੇਂ ਭਰਾ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਵੀ ਸ਼ਾਮਲ ਸਨ। ਆਗਰੇ ਵਿੱਚ ਗੁਰੂ ਸਾਹਿਬ ਦੀ ਗ੍ਰਿਫਤਾਰੀ ਸਮੇਂ ਨਾਲ ਚੱਲ ਰਹੇ ਪੰਜ ਸਿੱਖ ਵੀ ਕੈਦੀ ਬਣਾ ਕੇ ਦਿੱਲੀ ਲਿਆਂਦੇ ਗਏ ਤੇ ਲਾਲ ਕਿਲ੍ਹੇ ਦੇ ਸਾਹਮਣੇ ਚਾਂਦਨੀ ਚੌਂਕ ਦੀ ਕੋਤਵਾਲੀ ਵਿੱਚ ਕੈਦ ਕਰ ਦਿੱਤੇ ਗਏ। ਮੁਗਲ ਹਾਕਮਾਂ ਦੀ ਨੀਤੀ ਅਨੁਸਾਰ ਪਹਿਲਾਂ ਗੁਰੂ ਤੇਗ ਬਹਾਦਰ ਤੇ ਉਹਨਾਂ ਦੇ ਪੰਜ ਸਾਥੀ ਸਿੱਖਾਂ ਨੂੰ ਧਰਮ ਬਦਲਣ ਲਈ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ। ਜੀਵਨ ਦੇ ਸੁੱਖਾਂ ਦਾ ਬਾਗ ਵਿਖਾਇਆ ਗਿਆ ਤੇ ਜਦੋਂ ਇਹ ਸਰਕਾਰੀ ਨੀਤੀ ਫੇਲ੍ਹ ਹੋ ਗਈ ਤਾਂ ਸਖਤੀ ਤੇ ਸਰੀਰਕ ਕਸ਼ਟ ਦੇ ਕੇ ਈਨ ਮੰਗਵਾਉਣ ਲਈ ਦੀ ਕਾਰਵਾਈ ਸ਼ੁਰੂ ਹੋ ਗਈ। ਹਾਕਮਾਂ ਨੇ ਸਮਝਿਆ ਕਿ ਸਰੀਰਕ ਕਸ਼ਟ ਨਾ ਸਹਾਰਦੇ ਜੇ ਸਿੱਖ ਝੁਕ ਗਏ ਤਾਂ ਗੁਰੂ ਸਾਹਿਬ ਵੀ ਸ਼ਾਇਦ ਹਕੂਮਤ ਦਾ ਦਬਾਅ ਮੰਨ ਲੈਣ। ਇਸੇ ਲਈ ਗੁਰੂ ਤੇਗ ਬਹਾਦਰ ਜੀ ਕੋਤਵਾਲੀ ਵਿੱਚ ਸਿੱਖਾਂ ਵਾਲੇ ਜਿਸ ਕੈਦਖਾਨੇ ਵਿੱਚ ਪਿੰਜਰੇ ਵਿੱਚ ਕੈਦ ਸਨ, ਐਨ ਉਸ ਦੇ ਸਾਹਮਣੇ ਚਾਂਦਨੀ ਚੌਕ ਵਿੱਚ ਇੱਕ ਦਿਨ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ। ਦੂਜੇ ਦਿਨ ਕੁਝ ਕਦਮਾਂ ਦੀ ਵਿੱਥ ਤੇ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੀ ਦੇਗ ਵਿੱਚ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਤੀਜੇ ਦਿਨ ਭਾਈ ਸਤੀ ਦਾਸ ਜੀ ਨੂੰ ਜਿੰਦਾ ਜਲਾਉਣ ਦੀ ਸਜ਼ਾ ਕਾਜ਼ੀ ਤੋਂ ਦਵਾ ਕੇ ਉਹਨਾਂ ਦੇ ਸਰੀਰ ਦੇ ਚੁਫੇਰੇ ਰੂੰ ਲਪੇਟ ਕੇ ਲੋਹੇ ਦੇ ਥੰਮ੍ਹ ਨਾਲ ਉਹਨਾਂ ਨੂੰ ਬੰਨ੍ਹ ਕੇ ਸਰੀਰ ਤੇ ਤੇਲ ਛਿੜਕ ਕੇ ਅੱਗ ਲਾ ਦਿੱਤੀ ਗਈ। ਉਹ ਸ਼ਾਂਤ ਚਿੱਤ ਖੜ੍ਹੇ ਪਾਠ ਕਰਦੇ ਰਹੇ ਤੇ ਨਜ਼ਰਾਂ ਦੇ ਸਾਹਮਣੇ ਗੁਰੂ ਤੇਗ ਬਹਾਦਰ ਦੇ ਦਰਸ਼ਨ ਕਰਦੀਆਂ ਰਹੀਆਂ। ਸਰੀਰ ਸੜ ਗਿਆ, ਆਤਮਾ ਸਰੀਰ ਦਾ ਸਾਥ ਛੱਡ ਗਈ, ਪਰ ਭਾਈ ਸਤੀ ਦਾਸ ਧੱਕੇ ਤੇ ਜ਼ੁਲਮ ਅੱਗੇ ਨਾ ਝੁਕੇ। ਸਿੱਖ ਇਤਿਹਾਸ ਦੀਆਂ ਅਨੇਕਾਂ ਰੌਂਗਟੇ ਖੜ੍ਹੇ ਕਰਨ ਵਾਲੀਆਂ ਕੁਰਬਾਨੀਆਂ ਦੀਆਂ ਘਟਨਾਵਾਂ ਵਿੱਚ ਭਾਈ ਸਤੀ ਦਾਸ ਦੀ ਸ਼ਹਾਦਤ ਵੀ ਇੱਕ ਮਹੱਤਵਪੂਰਨ ਸਾਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।